ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ। ਅੱਜ ਆਪਾਂ ਗੱਲ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਦੀ ਮਰਨਾ ਸੱਚ ਤੇ ਜਿਉਣਾ ਝੂਠ ਵਾਲੀ ਸਾਖੀ ਦੀ, ਅਤੇ ਨਾਲ ਹੀ ਗੱਲ ਕਰਦੇ ਹਾਂ ਕੌਣ ਸੀ ਮੂਲਾ ਖੱਤਰੀ। ਮੂਲਾ ਖੱਤਰੀ ਸਿਆਲਕੋਟ ਸ਼ਹਿਰ ਜੋ ਪਾਕਿਸਤਾਨੀ ਪੰਜਾਬ ਵਿੱਚ ਸਥਿਤ ਹੈ, ਉੱਥੋਂ ਦਾ ਰਹਿਣ ਵਾਲਾ ਸੀ। ਇਸ ਸਾਖੀ ਦੀ ਗੁਰਦੁਆਰਾ ਬਾਬੇ ਕੀ ਬੇਰ ਸਿਆਲਕੋਟ ਸਾਹਿਬ ਅਤੇ ਹਮਜ਼ਾ ਗੌਸ ਜੀ ਦੀ ਮਜ਼ਾਰ ਇਸ ਸਾਖੀ ਦੀ ਗਵਾਹੀ ਭਰਦੀ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੌਣ ਸੀਗਾ ਹਮਜ਼ਾ ਗੌਸ। ਹਮਜ਼ਾ ਗੌਸ ਸਿਆਲਕੋਟ ਵਿੱਚ ਰਹਿਣ ਵਾਲਾ ਇੱਕ ਬਹੁਤ ਹੀ ਸੁਲਝਿਆ ਹੋਇਆ ਪੀਰ ਸੀ। ਲੋਕ ਉਸ ਤੇ ਬਹੁਤ ਵਿਸ਼ਵਾਸ ਕਰਦੇ ਹਨ। ਗੁਰੂ ਨਾਨਕ ਦੇਵ ਜੀ ਦੇ ਸਿਆਲਕੋਟ ਜਾਣ ਤੋਂ ਪਹਿਲਾਂ ਦੀ ਗੱਲ ਹੈ ਕਿ ਹਮਜ਼ਾ ਗੌਸ ਕੋਲ ਇੱਕ ਪਰਿਵਾਰ ਆਇਆ ਜਿਨ੍ਹਾਂ ਦੇ ਕੋਈ ਵੀ ਸੰਤਾਨ ਨਹੀਂ ਸੀਗੀ। ਪਰਿਵਾਰ ਨੇ ਹਮਜ਼ਾ ਗੌਸ ਅੱਗੇ ਬੇਨਤੀ ਕੀਤੀ ਕਿ ਸਾਡੇ ਸੰਤਾਨ ਨਹੀਂ ਹੈ, ਕਿਰਪਾ ਕਰੋ। ਹਮਜ਼ਾ ਗੌਸ ਨੇ ਕਿਹਾ ਕਿ ਤੁਹਾਡੇ ਸੰਤਾਨ ਹੋ ਜਾਵੇਗੀ ਤੇ ਉਸ ਇੱਕ ਸੰਤਾਨ ਮੈਨੂੰ ਦੇਣੀ ਹੋਵੇਗੀ, ਇੱਕ ਪੁੱਤਰ, ਭਾਵ ਕਿ ਇੱਕ ਪੁੱਤਰ ਮੈਨੂੰ ਦਾਨ ਕਰਨਾ ਪਵੇਗਾ। ਪਰਿਵਾਰ ਨੇ ਸ਼ਰਤ ਮੰਨ ਲਈ। ਹਮਜ਼ਾ ਗੌਸ ਜੀ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਉਸ ਪਰਿਵਾਰ ਉਸ ਪਰਿਵਾਰ ਦੇ ਦੋ ਪੁੱਤਰਾਂ ਨੇ ਜਨਮ ਲਿਆ। ਜਦੋਂ ਪੁੱਤਰ ਕਾਫੀ ਵੱਡਾ ਹੋ ਗਿਆ ਤਾਂ ਹਮਜ਼ਾ ਗੌਸ ਜੀ ਉਸ ਪਰਿਵਾਰ ਦੇ ਘਰ ਗਏ ਤੇ ਉਹਨਾਂ ਨੇ ਪੁੱਤਰ ਦੀ ਮੰਗ ਕੀਤੀ। ਪਰਿਵਾਰ ਉਸ ਮੰਗ ਤੋਂ ਮੁੱਕਰ ਗਿਆ। ਹਮਜ਼ਾ ਗੌਸ ਜੀ ਭਜਨ ਬੰਦਗੀ ਵਾਲੇ ਸਨ, ਉਹਨਾਂ ਨੂੰ ਕ੍ਰੋਧ ਆ ਗਿਆ। ਉਹਨਾਂ ਨੇ ਕਿਹਾ, ਇਹ ਸ਼ਹਿਰ ਝੂਠਿਆਂ ਦਾ ਹੈ, ਇਹ ਸ਼ਹਿਰ ਝੂਠਿਆਂ ਦਾ ਹੈ, ਮੈਂ ਚਾਲੀ ਦਿਨਾਂ ਦਾ ਜਲਾਹਾ ਕੱਢਾਂਗਾ, ਇਹ ਸ਼ਹਿਰ ਨੂੰ ਨਸ਼ਟ ਕਰ ਦੇਵਾਂਗਾ। ਇਹ ਗੱਲ ਕਹਿ ਕੇ ਹਮਜ਼ਾ ਗੌਸ ਜੀ ਇੱਕ ਗੁੰਮਤ ਦੇ ਅੰਦਰ ਬੈਠ ਗਏ ਤੇ ਜਿੱਥੇ ਪੂਰੀ ਤਰ੍ਹਾਂ ਅੰਧੇਰਾ ਸੀ, ਤੇ ਆਪਣੇ ਚੇਲਿਆਂ ਨੂੰ ਕਿਹਾ ਕਿ ਕਿਸੇ ਨੂੰ ਵੀ ਅੰਦਰ ਨਾ ਆਉਣ ਦਿੱਤਾ ਜਾਵੇ। ਲੋਕ ਭੈ ਭੀਤ ਹੋ ਗਏ ਕਿਉਂਕਿ ਉਹ ਹਮਜ਼ਾ ਗੌਸ ਦੀ ਸ਼ਕਤੀ ਤੋਂ ਪਹਿਲਾਂ ਹੀ ਜਾਣੂ ਸਨ। ਅਕਾਲ ਪੁਰਖ ਨੇ ਮਿਹਰ ਕੀਤੀ, ਗੁਰੂ ਨਾਨਕ ਦੇਵ ਜੀ ਨੇ ਸਿਆਲਕੋਟ ਵਿੱਚ ਚਰਨ ਪਾਏ। ਅੱਜ ਜਿੱਥੇ ਗੁਰਦੁਆਰਾ ਬਾਬੇ ਕੀ ਬੇਰ ਹੈ, ਉੱਥੇ ਇੱਕ ਬੇਰੀ ਸੀ ਤੇ ਗੁਰੂ ਨਾਨਕ ਦੇਵ ਜੀ ਉਸ ਬੇਰੀ ਥੱਲੇ ਬੈਠ ਗਏ। ਲੋਕਾਂ ਨੇ ਬੇਨਤੀ ਕੀਤੀ ਕਿ ਹਮਜ਼ਾ ਗੌਸ ਸ਼ਹਿਰ ਨੂੰ ਨਸ਼ਟ ਕਰਨ ਤੇ ਤੁਲਿਆ ਹੋਇਆ ਹੈ। ਗੁਰੂ ਨਾਨਕ ਦੇਵ ਜੀ ਨੂੰ ਲੋਕਾਂ ਨੇ ਸਾਰੀ ਗੱਲ ਸਮਝਾਈ। ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਹੁਕਮ ਕੀਤਾ, ਮਰਦਾਨਿਆ ਜਾ ਹਮਜ਼ਾ ਗੌਸ ਜੀ ਨੂੰ ਬੁਲਾ ਕੇ ਲਿਆ। ਮਰਦਾਨਾ ਉਸ ਸਥਾਨ ਤੇ ਗਿਆ ਜਿੱਥੇ ਹਮਜ਼ਾ ਗੌਸ ਜੀ ਅੰਦਰ ਜਲੀਹਾ ਕੱਢ ਰਹੇ ਸਨ, ਤਾਂ ਉਸਦੇ ਚੇਲਿਆਂ ਨੇ ਅੰਦਰ ਜਾਣ ਤੋਂ ਮਨ੍ਹਾ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਦੋ ਵਾਰ ਭੇਜਿਆ, ਦੋਹੇ ਵਾਰ ਮਰਦਾਨਾ ਸਫਲ ਰਿਹਾ। ਫਿਰ ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਪਵਿੱਤਰ ਦ੍ਰਿਸ਼ਟੀ ਉਸ ਅਸਥਾਨ ਜਿੱਥੇ ਹਮਜ਼ਾ ਗੌਸ ਤਪੱਸਿਆ ਕਰ ਰਿਹਾ ਸੀ ਤੇ ਉਸ ਦੇ ਗੁੰਬਦ ਦੇ ਉੱਤੇ ਪਾਈ, ਤਾਂ ਉਸ ਦੇ ਗੁੰਬਦ ਵਿੱਚ ਮੰਗੋਰਾ ਹੋ ਗਿਆ। ਉਸ ਮੰਗੋਰਾ ਹੋਣ ਨਾਲ ਸੂਰਜ ਦੀ ਰੋਸ਼ਨੀ ਸਿੱਧਾ ਹਮਜ਼ਾ ਗੌਸ ਤੇ ਪਈ। ਹਮਜ਼ਾ ਗੌਸ ਦੀ ਬਿਰਤੀ ਟੁੱਟ ਗਈ। ਜਦੋਂ ਬਿਰਤੀ ਟੁੱਟ ਗਈ, ਉਹਨਾਂ ਨੂੰ ਪਤਾ ਲੱਗਿਆ ਕਿ ਨਾਨਕ ਵਲੀ ਸਿਆਲਕੋਟ ਵਿੱਚ ਪਧਾਰੇ ਹਨ, ਤਾਂ ਹਮਜ਼ਾ ਗੌਸ ਗੁਰੂ ਜੀ ਕੋਲ ਗਿਆ। ਹਮਜ਼ਾ ਗੌਸ ਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇੱਕ ਬੰਦੇ ਦੀ ਗਲਤੀ ਦੀ ਸਜ਼ਾ ਪੂਰੇ ਸ਼ਹਿਰ ਨੂੰ ਕਿਉਂ ਦੇ ਰਹੇ ਹੋ? ਹਮਜ਼ਾ ਗੌਸ ਨੇ ਕਿਹਾ ਕਿ ਇਹ ਸ਼ਹਿਰ ਸਾਰਾ ਸ਼ਹਿਰ ਹੀ ਝੂਠਿਆਂ ਦਾ ਹੈ, ਤੁਸੀਂ ਇਸ ਸ਼ਹਿਰ ਨੂੰ ਨਸ਼ਟ ਹੋਣ ਤੋਂ ਕਿਉਂ ਬਚਾਇਆ? ਗੁਰੂ ਨਾਨਕ ਦੇਵ ਜੀ ਇਸ ਗੱਲ ਤੇ ਜ਼ੋਰ ਦੇ ਰਹੇ ਸਨ ਕਿ ਇੱਕ ਬੰਦੇ ਦੀ ਗਲਤੀ ਦੀ ਸਜ਼ਾ ਸਾਰੇ ਸ਼ਹਿਰ ਨੂੰ ਨਾ ਦਿੱਤੀ ਜਾਵੇ। ਇਸ ਸ਼ਹਿਰ ਵਿੱਚ ਵੀ ਚੰਗੇ ਲੋਕ ਰਹਿੰਦੇ ਹਨ ਤੇ ਸੱਚੇ ਲੋਕ ਰਹਿੰਦੇ ਹਨ, ਪਰ ਹਮਜ਼ਾ ਗੌਸ ਮੰਨਣ ਲਈ ਤਿਆਰ ਹੀ ਨਹੀਂ ਸੀ। ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਹੁਕਮ ਦਿੱਤਾ, ਜਾਓ ਇਹ ਦੋ ਰੁਪਈਏ ਲੈ ਜਾਓ ਤੇ ਸ਼ਹਿਰ ਵਿੱਚੋਂ ਸੱਚ ਅਤੇ ਝੂਠ ਨੂੰ ਖਰੀਦ ਕੇ ਲਿਆਓ। ਭਾਈ ਮਰਦਾਨਾ ਜੀ ਗੁਰੂ ਜੀ ਦਾ ਹੁਕਮ ਸੁਣ ਕੇ ਸ਼ਹਿਰ ਦੀਆਂ ਹੱਟੀਆਂ ਵਿੱਚ ਗਏ। ਉਹਨਾਂ ਨੇ ਹੁਕਮ ਅਨੁਸਾਰ ਕਿਹਾ, ਸੱਚ ਤੇ ਝੂਠ ਦੇ ਦਿਓ। ਕੋਈ ਵੀ ਦੁਕਾਨਦਾਰ ਸੱਚ ਤੇ ਝੂਠ ਦੇਣ ਲਈ ਤਿਆਰ ਨਹੀਂ ਸੀ। ਅੰਤ ਭਾਈ ਮਰਦਾਨਾ ਜੀ ਮੂਲਾ ਖੱਤਰੀ ਦੀ ਦੁਕਾਨ ਵਿੱਚ ਗਏ, ਤਾਂ ਗੁਰੂ ਜੀ ਨੇ ਹੁਕਮ ਅਨੁਸਾਰ ਗੁਰੂ ਜੀ ਦੇ ਹੁਕਮ ਅਨੁਸਾਰ ਮੂਲਾ ਖੱਤਰੀ ਨੂੰ ਕਿਹਾ, ਸੱਚ ਤੇ ਝੂਠ ਹੈ ਤਾਂ ਦੇ ਦਿਓ। ਮੂਲੇ ਖੱਤਰੀ ਨੇ ਕਾਗਜ਼ ਲਿਆ, ਕਾਗਜ਼ ਦੇ ਉੱਤੇ ਲਿਖ ਦਿੱਤਾ, ਮਰਨਾ ਸੱਚ ਤੇ ਜਿਉਣਾ ਝੂਠ। ਉਹ ਕਾਗਜ਼ ਲੈ ਕੇ ਮਰਦਾਨਾ ਗੁਰੂ ਜੀ ਵੱਲ ਚਲਾ ਗਿਆ। ਬਾਅਦ ਵਿੱਚ ਮੂਲੇ ਖੱਤਰੀ ਦੇ ਮਨ 'ਚ ਵਿਚਾਰ ਆਇਆ ਕਿ ਇਹ ਕੌਣ ਹੈ ਜੋ ਇਸ ਤਰ੍ਹਾਂ ਦਾ ਸਵਾਲ ਪੁੱਛ ਰਿਹਾ ਹੈ, ਕੋਈ ਉੱਚੀ ਸ਼ਖਸੀਅਤ ਹੀ ਹੈ। ਇਹ ਭੇਦ ਪਾਉਣ ਲਈ ਮੂਲਾ ਖੱਤਰੀ ਮਰਦਾਨਾ ਜੀ ਦੇ ਮਗਰ ਹੀ ਚਾਲੇ ਪਾ ਦਿੱਤੇ। ਜਦੋਂ ਮੂਲਾ ਖੱਤਰੀ ਤੇ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਪਾਸ ਪਹੁੰਚੇ ਤਾਂ ਗੁਰੂ ਜੀ ਨੇ ਉਹ ਕਾਗਜ਼ ਹਮਜ਼ਾ ਗੌਸ ਜੀ ਨੂੰ ਵਿਖਾਇਆ ਤੇ ਕਿਹਾ, ਦੇਖ ਹਮਜ਼ਾ ਗੌਸ, ਇਸ ਸ਼ਹਿਰ ਦੇ ਵਿੱਚ ਰੱਬ ਦੀ ਭਜਨ ਬੰਦਗੀ ਵਾਲੇ ਸੱਚੇ ਲੋਕ ਵੀ ਰਹਿੰਦੇ ਹਨ।
ਹਮਜ਼ਾ ਗੌਸ ਨੂੰ ਆਪਣੀ ਭੁੱਲ ਦਾ ਪਛਤਾਵਾ ਹੋਇਆ ਤੇ ਉਸਨੇ ਸ਼ਹਿਰ ਨੂੰ ਨਸ਼ਟ ਕਰਨ ਦਾ ਵਿਚਾਰ ਤਿਆਗ ਦਿੱਤਾ। ਇਸ ਤੋਂ ਬਾਅਦ ਇਹ ਘਟਨਾ ਨੂੰ ਵੇਖ ਕੇ ਮੂਲਾ ਖੱਤਰੀ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ। ਮੂਲੇ ਖੱਤਰੀ ਦੇ ਮਨ ਦੇ ਉੱਤੇ ਗੁਰੂ ਜੀ ਦੇ ਵਿਚਾਰਾਂ ਤੇ ਗਿਆਨ ਨੇ ਬਹੁਤ ਪ੍ਰਭਾਵ ਪਾਇਆ। ਮੂਲੇ ਖੱਤਰੀ ਨੇ ਪ੍ਰਭਾਵਿਤ ਹੋ ਕੇ ਗੁਰੂ ਜੀ ਦੇ ਨਾਲ ਰਹਿਣ ਦਾ ਪ੍ਰਣ ਬਣਾ ਲਿਆ। ਗੁਰੂ ਜੀ ਨੇ ਮੂਲੇ ਨੂੰ ਕਿਹਾ, ਮੂਲਿਆ, ਇਹ ਰਾਹ ਬਹੁਤ ਕੰਡਿਆਂ ਭਰਿਆ ਹੈ, ਇਸ ਰਾਹ ਤੇ ਚੱਲਣਾ ਬਹੁਤ ਮੁਸ਼ਕਲ ਹੈ, ਤੈਨੂੰ ਪਰਿਵਾਰ ਦੀ ਯਾਦ ਆਏਗੀ। ਉਸ ਨੇ ਮੂਲੇ ਖੱਤਰੀ ਨੇ ਪਰਿਵਾਰ ਛੱਡ ਕੇ ਗੁਰੂ ਜੀ ਦੇ ਨਾਲ ਰਹਿਣਾ ਸਹੀ ਮੰਨਿਆ। ਦੱਸਦੇ ਹਨ ਕਿ ਮੂਲਾ ਖੱਤਰੀ ਕਸ਼ਮੀਰ ਅਤੇ ਮੁਲਤਾਨ ਦੀ ਯਾਤਰਾ ਦੌਰਾਨ ਗੁਰੂ ਨਾਨਕ ਦੇਵ ਜੀ ਦੇ ਨਾਲ ਹੀ ਰਿਹਾ। ਸਮਾਂ ਪੈਣ ਤੇ ਉਸ ਨੂੰ ਪਰਿਵਾਰ ਦੀ ਯਾਦ ਆਈ ਤਾਂ ਗੁਰੂ ਜੀ ਨੇ ਕਿਹਾ, ਜਾ ਮੂਲਿਆ, ਤੂੰ ਆਪਣੇ ਪਰਿਵਾਰ ਨਾਲ ਮਿਲ ਆ। ਜਦੋਂ ਉਹ ਘਰ ਗਿਆ ਤਾਂ ਉਸ ਦਾ ਪਰਿਵਾਰ ਵਿੱਚ ਮੋਹ ਪੈ ਗਿਆ ਤੇ ਗੁਰੂ ਤੋਂ ਮੋਹ ਟੁੱਟ ਗਿਆ। ਸਮਾਂ ਪੈਣ ਤੇ ਗੁਰੂ ਨਾਨਕ ਦੇਵ ਜੀ ਦੂਸਰੀ ਵਾਰ ਫਿਰ ਸਿਆਲਕੋਟ ਵਿੱਚ ਪਧਾਰੇ ਤੇ ਮੂਲਾ ਖੱਤਰੀ ਦੇ ਘਰ ਗਏ। ਮੂਲਾ ਖੱਤਰੀ ਦੀ ਪਤਨੀ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਪਹਿਲਾਂ ਆਏ ਸਨ ਤਾਂ ਮੇਰੇ ਪਤੀ ਨੂੰ ਲੈ ਗਏ, ਉਸ ਨੇ ਮੂਲਾ ਖੱਤਰੀ ਨੂੰ ਘੀਰੇ ਵਿੱਚ ਲੁਕੋ ਦਿੱਤਾ ਤੇ ਗੁਰੂ ਜੀ ਨਾਲ ਨਾ ਜਾਣ ਲਈ ਕਿਹਾ। ਅੰਤ ਜਦੋਂ ਗੁਰੂ ਜੀ ਨੇ ਘਰ ਆ ਕੇ ਆਵਾਜ਼ ਮਾਰੀ, ਉਹ ਮੂਲਿਆ, ਤਾਂ ਉਸਦੀ ਘਰ ਵਾਲੀ ਨੇ ਕਿਹਾ, ਮੂਲਾ ਤਾਂ ਹੈ ਹੀ ਨਹੀਂ। ਗੁਰੂ ਜੀ ਨੇ ਫੇਰ ਆਵਾਜ਼ ਮਾਰੀ, ਮੂਲਿਆ। ਅੰਦਰੋਂ ਆਵਾਜ਼ ਆਈ, ਮੂਲਾ ਹੈ ਨਹੀਂ। ਗੁਰੂ ਸਾਹਿਬ ਜੀ ਨੇ ਤੀਸਰੀ ਵਾਰ ਫਿਰ ਆਵਾਜ਼ ਮਾਰੀ, ਮੂਲਿਆ। ਅੰਦਰੋਂ ਆਵਾਜ਼ ਆਉਂਦੀ ਹੈ ਕਿ ਮੂਲਾ ਹੈ ਨਹੀਂ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੂਲਾ ਹੈ ਵੀ ਨਹੀਂ। ਜਦੋਂ ਗੁਰੂ ਨਾਨਕ ਦੇਵ ਜੀ ਇਹ ਕਹਿ ਕੇ ਵਾਪਸ ਚਲੇ ਗਏ। ਜਦੋਂ ਮੂਲੇ ਖੱਤਰੀ ਦੀ ਪਤਨੀ ਉਸ ਨੂੰ ਘਰੇ ਉਸ ਨੂੰ ਸੱਦਣ ਗਈ ਤਾਂ ਮੂਲੇ ਦੇ ਵਿੱਚ ਪ੍ਰਾਣ ਨਹੀਂ ਸਨ, ਮੂਲਾ ਮਰ ਚੁੱਕਿਆ ਸੀ। ਉਹ ਮੂਲੇ ਨੂੰ ਲੈ ਕੇ ਆਪਣੀ ਭੁੱਲ ਬਖਸ਼ਾਉਣ ਲਈ ਗੁਰੂ ਨਾਨਕ ਦੇਵ ਜੀ ਕੋਲ ਚਲੀ ਗਈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਅਸੀਂ ਇਸ ਨੂੰ ਹੁਣ ਨਹੀਂ ਮਾਫ ਕਰ ਸਕਦੇ, ਅਸੀਂ ਇਸ ਦਾ ਉਧਾਰ ਦਸਵੇਂ ਜਾਮੇ ਵਿੱਚ ਕਰਾਂਗੇ। ਫਿਰ ਗੱਲ ਆਉਂਦੀ ਹੈ ਸਤਾਰਾਂ ਸੌ ਸੱਤ ਦੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਦੀ ਧਰਤੀ ਤੇ ਸਨ ਤਾਂ ਜੰਗਲ ਵਿੱਚ ਸ਼ਿਕਾਰ ਖੇਡ ਰਹੇ ਸਨ। ਗੁਰੂ ਜੀ ਨੇ ਆਪਣਾ ਘੋੜਾ ਇੱਕ ਖਰਗੋਸ਼ ਮਗਰ ਲਾ ਲਿਆ। ਸਾਰੇ ਸਿੱਖ ਹੈਰਾਨ, ਗੁਰੂ ਜੀ ਖਰਗੋਸ਼ ਦਾ ਸ਼ਿਕਾਰ ਕਿਉਂ ਕਰ ਰਹੇ ਹਨ? ਤਾਂ ਗੁਰੂ ਜੀ ਨੇ ਦੱਸਿਆ ਕਿ ਇਹ ਗੁਰੂ ਨਾਨਕ ਦੇਵ ਜੀ ਦਾ ਭੁੱਲਿਆ ਹੋਇਆ ਸ਼ਰਧਾਲੂ ਸੀ।
ਆਪਣੀ ਗੁਰੂ ਨਾਨਕ ਦੇਵ ਜੀ ਤੇ ਮੂਲਾ ਖੱਤਰੀ ਦੀ ਸਾਰੀ ਘਟਨਾ ਬਾਰੇ ਗੁਰੂ ਜੀ ਨੇ ਦੱਸਿਆ ਤੇ ਤੀਰ ਮਾਰ ਕੇ ਮੂਲੇ ਖੱਤਰੀ ਦਾ ਉਧਾਰ ਕੀਤਾ। ਅੱਜ ਕੱਲ੍ਹ ਉਸ ਸਥਾਨ ਤੇ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਮੌਜੂਦ ਹੈ, ਜੋ ਇਸ ਘਟਨਾ ਦੀ ਗਵਾਹੀ ਭਰਦਾ ਹੈ। ਇਸ ਮਰਨਾ ਸੱਚ ਜਿਉਣਾ ਝੂਠ ਦੀ ਸਾਖੀ ਤੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਜੀ ਤੋਂ ਬੇਮੁਖ ਹੋਣ ਨਾਲ ਮੂਲਾ ਖੱਤਰੀ ਨੇ ਦੋ ਸੌ ਸਾਲ ਤੱਕ ਜੂਨੀ ਭੋਗੀ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗੁਰੂ ਤੋਂ ਬੇਮੁਖ ਹੋਣਾ ਕਿੱਡੀ ਵੱਡੀ ਗੱਲ ਹੈ। ਮੂਲਾ ਖੱਤਰੀ ਇਸ ਦੀ ਬਹੁਤ ਵੱਡੀ ਉਦਾਹਰਨ ਹੈ। ਇਹ ਸੀ ਮਰਨਾ ਸੱਚ ਤੇ ਜਿਉਣਾ ਝੂਠ ਦੀ ਸਾਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।